ਉਹ ਜਿਹੜਾ ਰਾਜਾ ਤੀ, ਉਹ ਇਹੀ ਜਿਹੀ ਮੱਤ ਦਾ ਬੰਦਾ ਸੀ, ਮੂੜ ਮੱਤ ਦਾ ਬੰਦਾ ਤੀ। ਕਿ ਹੁੰਦੇ ਨੇ ਪਿੰਡਾਂ ਦੇ ਵਿੱਚ ਵੀ ਹੁੰਦੇ ਨੇ, ਇਹ ਰਾਜਿਆਂ 'ਚ ਵੀ ਹੁੰਦੇ ਨੇ। ਉਹ ਜਦੋਂ ਕੋਈ ਬੰਦਾ ਆਉਂਦਾ ਉਹਦੇ ਕੋਲੇ, ਉਹਦੀ ਬੜੀ ਉਹ ਸੇਵਾ ਕਰਦਾ। ਸੇਵਾ ਕਰਦਾ ਤਾਂ ਰਾਤ ਕਟਾਉਂਦਾ। ਰਾਤ ਕਟਾ ਕੇ ਤੜਕੇ ਵੇਲੇ ਉਹਨੇ ਉਹਨੂੰ ਪੁੱਛਣਾ ਵੀ ਰਾਤ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਕਰੀਆਂ ਤੀ। ਹੁਣ ਹਰੇ ਦੂਜੇ ਬੰਦੇ ਦੀ ਕਿੱਥੇ ਯਾਦ ਰਹਿੰਦੀਆਂ ਨੇ। ਅਤੇ ਉਹਨੇ ਜਦੋਂ ਬੰਦਾ ਉਲਝ ਜਾਂਦਾ, ਉਹਨੇ ਕੋਈ ਨਾ ਕੋਈ ਦੂਸ਼ਣ ਲਾ ਕੇ ਉਹਦਾ ਕਤਲ ਕਰ ਦੇਣਾ। ਉਹ ਜਦੋਂ ਇਸ ਤਰ੍ਹਾਂ 'ਤੇ ਹੋਣ ਲੱਗ ਗਿਆ ਅਤੇ ਉਹ ਇੱਕ ਦਿਨ ਉਹ ਰਾਜਾ ਸੀ, ਉਹ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ ਵੀ ਯਾਰ ਜਿਹੜਾ ਬੰਦਾ ਇਹਦੇ ਕੋਲ ਆ ਜਾਂਦਾ, ਤੜਕੇ ਜਾਂਦਾ ਤਾਂ ਦੇਖਿਆ ਨਹੀਂ ਕੋਈ। ਹੌਲੀ ਹੌਲੀ ਸੀ I D ਹੁੰਦੀ ਹੁੰਦੀ ਪਤਾ ਲੱਗ ਗਿਆ ਵੀ ਇਹ ਤਾਂ ਉਹਨੂੰ ਬੰਦੇ ਨੂੰ ਮਾਰਦਾ ਹੈ। ਵੀ ਬੰਦਾ ਤੋਂ ਗੱਲਾਂ ਪੁੱਛਦਾ, ਬੰਦਾ ਦੇ ਨਹੀਂ ਯਾਦ ਰਹਿੰਦੀਆਂ, ਉਲਝ ਜਾਂਦਾ ਬੰਦਾ, ਫਿਰ ਇਹ ਉਹਨੂੰ ਮਾਰ ਦਿੰਦਾ ਵੀ ਇਹ ਤਾਂ ਇਹਦਾ ਕੰਮ ਇਹ ਚੱਲਦਾ। ਉਹ ਕਹਿਣ ਲੱਗੇ ਸਿਆਣੇ ਸਿਆਣੇ ਬੰਦੇ ਵੀ ਯਾਰ ਇਹ ਤਾਂ ਫਿਰ ਇਹਦੇ ਵਾਸਤੇ ਬਹੁਤ ਮਾੜੀ ਗੱਲ ਹੈ, ਇਵੇਂ ਨਜਾਇਜ਼ ਬੰਦਾ ਮਾਰ ਦੇਣਾ, ਇੱਕ ਦੇਸ਼ ਦਾ ਮੁੱਖ ਹੋ ਕੇ ਰਾਜਾ ਰਾਜਧਾਨੀ ਦਾ ਬਾਦਸ਼ਾਹ ਬਣ ਕੇ ਅਤੇ ਇਵੇਂ ਬੰਦੇ ਨੂੰ ਮਾਰ ਦੇਣਾ। ਉਹ ਕਹਿਣ ਲੱਗਿਆ ਇਕੱਠੇ ਹੋ ਕੇ ਕਿ ਉਦੋਂ ਪੰਚਾਇਤਾਂ ਤਾਂ ਹੁੰਦੀਆਂ ਨਾ, ਨੰਬਰਦਾਰ ਹੁੰਦੇ ਰਾਜਾ ਵੇਲੇ। ਉਹ ਲੰਬੜਦਾਰ ਗਏ ਇਕੱਠੇ ਹੋ ਕੇ ਪਿੰਡ ਦੇ। ਉਹ ਕਹਿੰਦਾ ਆਓ ਬਈ। ਕਹਿੰਦੇ ਮਹਾਰਾਜ ਤੇਰੇ ਕੋਲੇ ਅਸੀਂ ਇੱਕ ਫਰਿਆਦ ਲੈ ਕੇ ਆਏ ਹਾਂ। ਕਹਿੰਦਾ ਦੱਸੋ। ਵੀ ਜਿਹੜਾ ਬੰਦਾ ਤੇਰੇ ਕੋਲ ਰਾਤ ਕੱਟਦਾ ਹੈ, ਤੜਕੇ ਜਾਂਦਾ ਨਹੀਂ ਦੇਖਿਆ, ਉਹ ਬੰਦਾ ਕਿੱਥੇ ਹੁੰਦਾ, ਕਿੱਥੇ ਗਾਇਬ ਹੋ ਜਾਂਦਾ? ਤਰੀਕੇ ਨਾਲ ਪੁੱਛਿਆ ਉਹਨਾਂ ਨੇ ਵੀ ਜੇ ਕਹਿਤਾ ਤੂੰ ਤਾਂ ਮਾਰ ਦਿੰਦਾ, ਇਹ ਰਾਜਾ, ਇਹਦਾ ਕੀ ਪਤਾ ਆਪਾਂ ਨੂੰ ਸੁਰ ਦਾ ਫਾਹਾ ਲਾ ਦੇ। ਕਹਿੰਦੇ ਜੀ ਉਹ ਬੰਦਾ ਜਾਂਦਾ ਨਹੀਂ ਦੇਖਿਆ, ਵੀ ਗਾਇਬ ਕਿੱਥੇ ਹੋ ਜਾਂਦਾ। ਰਾਜੇ ਨੇ ਕਿਹਾ ਵੀ ਮੇਰੀ ਤਾਂ ਲੋਕਾਂ ਨੇ ਜਿਹੜੀ ਗੱਲ ਕਰਦਾ ਮੈਂ ਪਤਾ ਲੱਗ ਗਿਆ। ਰਾਜਾ ਕਹਿੰਦਾ ਅੱਜ ਨਹੀਂ ਮੈਂ ਦੱਸਦਾ ਤੁਹਾਨੂੰ। ਤੇ ਹੋਰ ਕਹਿੰਦਾ ਪੰਜ ਦਸ ਦਿਨਾਂ ਨੂੰ ਦੱਸੂ ਤੁਹਾਨੂੰ। ਕਹਿੰਦੇ ਚੰਗਾ ਭਾਈ। ਪੰਜ ਦਸ ਦਿਨ ਜਦੋਂ ਉਹ ਉਡੀਕਦੇ ਰਹੇ ਵੀ ਆਪਾਂ ਕਿਹੜੇ ਦਿਨ ਗਏ ਤੀ, ਆਪਾਂ ਚੱਲਣਾ। ਜਿਸ ਦਿਨ ਦਸ ਦਿਨ ਪੂਰੇ ਫੇਰ ਹੋ ਗਏ। ਉਹ ਕਹਿਣ ਲੱਗਿਆ ਹਾਂਜੀ ਮਹਾਰਾਜ ਦੱਸੋ ਹੁਣ ਫਿਰ।
ਵੀ ਤੁਸੀਂ ਕਿਵੇਂ, ਉਹ ਬੰਦਾ ਕਿੱਧਰ ਗਾਇਬ ਹੋ ਜਾਂਦਾ? ਉਹ ਕਹਿੰਦਾ ਬੰਦਾ ਗਾਇਬ ਨਹੀਂ ਹੁੰਦਾ। ਹੋਰ ਮੈਂ ਕਹਿੰਦਾ ਉਹ ਬੰਦੇ ਤੋਂ ਸਵਾਲ ਪੁੱਛਦਾ ਹੁੰਦਾ, ਜਦੋਂ ਉਹਨੂੰ ਸਵਾਲ ਨਹੀਂ ਆਉਂਦੇ ਫਿਰ ਮੈਂ ਉਹਨੂੰ ਕਤਲ ਕਰ ਦਿੰਦਾ। ਉਹ ਕਹਿੰਦੇ ਐਂ ਤਾਂ ਮਹਾਰਾਜ ਫਿਰ ਸਵਾਲ ਖਬਰਾਂ ਕਿਹਾ ਜਾ ਹੁੰਦਾ, ਇਹੋ ਜਿਹੇ ਸਵਾਲ ਵੀ ਪਏ ਨੇ ਜਿਹੜੇ ਤੈਨੂੰ ਪਾ ਦਈਏ ਤੇ ਇੱਥੋਂ ਵੀ ਨਹੀਂ ਬੁੱਝੇ ਜਾਣੇ, ਵੀ ਇਹ ਤਾਂ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਆ, ਤੁਸੀਂ ਪਰਜਾ ਦੇ ਰਾਜੇ ਹੋ, ਤੁਸੀਂ ਤਾਂ ਪਰਜਾ ਦੀ ਸੁੱਖ ਮੰਗਣੀ ਤੇ ਤੁਸੀਂ ਤਾਂ ਐਂ ਮਾਰੀ ਜਾਂਦੇ ਹੋ। ਉਹ ਕਹਿਣ ਲੱਗੇ ਅਸੀਂ ਤੈਨੂੰ ਪਾ ਦਿੰਦੇ ਸਵਾਲ, ਤੂੰ ਨਹੀਂ ਬੁੱਝ ਸਕਦਾ। ਤੇ ਉਹ ਕਹਿਣ ਲੱਗਿਆ ਨਹੀਂ ਮੈਂ ਨਜਾਇਜ਼ ਨਹੀਂ ਮਾਰਿਆ, ਵੀ ਮੈਂ ਇਸ ਤਰ੍ਹਾਂ ਤੇ ਮਾਰਦਾ। ਉਹ ਭਾਈ ਸਿਆਣੇ ਬੰਦੇ ਦੀ ਲੰਬੜਦਾਰਾਂ ਨੇ ਬਹਿ ਕੇ ਇਕੱਠ ਕਰਕੇ ਵੀ ਆਪਾਂ ਰਾਜੇ ਤੋਂ ਸਵਾਲ ਪੁੱਛੋ, ਪਹਿਲਾਂ ਗੱਲ ਕਰਾਂਗੇ ਵੀ ਜੇ ਨਾ ਸਵਾਲ ਆਇਆ ਮਾਰਾਂਗੇ, ਜੇ ਆ ਗਿਆ ਤਾਂ ਸਾਡੇ ਚੋਂ ਇੱਕ ਮਾਰਨੀ, ਜਿਹੜਾ ਮਰਜ਼ੀ ਮਾਰਨੀ। ਕਹਿੰਦੇ ਵੀ ਚੰਗਾ। ਸੋਚ ਸੋਚ ਕੇ ਲੰਬੜਦਾਰਾਂ ਨੇ, ਪਿੰਡ ਦਿਆਂ ਨੇ ਤੇ ਇਕੱਠੇ ਹੋ ਕੇ ਬਹਿ ਕੇ ਮੀਟਿੰਗ ਕਰੀ। ਉਹ ਕਹਿਣ ਲੱਗੇ ਵੀ ਬਣਾਓ ਕੋਈ ਗੱਲ, ਆਪਾਂ ਆਪਦੇ ਕੋਲੋਂ ਬਣਾਓ ਜਿਹੜੀ ਵੇਦ ਸ਼ਾਸਤਰ 'ਚ ਨਾ ਹੋਵੇ, ਨਹੀਂ ਤਾਂ ਇਹ ਪੰਡਤਾਂ ਨੂੰ ਪੁੱਛ ਲੂ, ਇਹਦੇ ਕੋਈ ਪੰਡਤ ਨੇ ਵੀ ਆਹ ਗੱਲ ਦੱਸੋ ਕਿਵੇਂ ਹੈਗੀ। ਕਹਿੰਦੇ ਠੀਕ ਆ। ਤੇ ਕਹਿੰਦੇ ਵੀ ਆਪਾਂ ਉਹ ਗੱਲ ਬਣਾਓ ਜਿਹੜੀ ਆਪਾਂ ਦਿਮਾਗ ਦੇ ਨਾਲ ਆਪਦੇ ਨਾਲ। ਉਹ ਕਹਿੰਦੇ ਵੀ ਠੀਕ ਆ। ਉਹ ਇੱਕ ਇੱਕ ਲੰਬੜਦਾਰ ਨੇ ਆਪਦੇ ਦਿਮਾਗ ਨਾਲ ਕਾਢ ਕੱਢੀ, ਕਹਿੰਦਾ ਇਹਨੂੰ ਐਂ ਕਰੋ, ਇਹਨੂੰ ਕਹੋ ਵੀ ਦੀਵਾ ਵਗੇ ਅਗਮ ਕਾ ਬਿਨ ਬੱਤੀ ਬਿਨ ਤੇਲ। ਕਹਿੰਦਾ ਇੱਥੇ ਫਸ ਜੂ। ਕਹਿੰਦੇ ਠੀਕ ਆ। ਉਹ ਕਹਿਣ ਲੱਗੇ ਹਾਂਜੀ ਰਾਜਾ ਜੀ ਤੈਨੂੰ ਇੱਕ ਸਵਾਲ ਪਾਉਣੇ ਆ। ਕਹਿੰਦਾ ਫੇਰ ਪਾਇਓ, ਜੇ ਮੈਂ ਬੁੱਝਤਾ ਮੈਂ ਮਾਰੂੰਗਾ। ਕਹਿੰਦੇ ਮਾਰ ਦੀਂ, ਕੋਈ ਗੱਲ ਨਹੀਂ, ਸਾਨੂੰ ਇਹੋ ਜਿਹੀ ਗੱਲ ਨਹੀਂ, ਸਾਨੂੰ ਮਨਜ਼ੂਰ ਹੈ। ਤੇ ਫਿਰ ਉਹ ਕਹਿਣ ਲੱਗਿਆ ਬਈ ਇਹ ਤੇਥੋਂ ਨਾ ਬੁੱਝਿਆ ਗਿਆ। ਲੰਬੜਦਾਰ ਕਹਿੰਦਾ, ਉਹ ਕਹਿੰਦਾ ਜੇ ਮੈਥੋਂ ਨਾ ਬੁੱਝਿਆ ਗਿਆ ਮੈਨੂੰ ਮਾਰ ਦਿਓ। ਕਹਿੰਦਾ ਠੀਕ ਆ। ਭਾਈ ਉਹਨਾਂ ਨੇ ਲਾਤਾ, ਇੱਕ ਲੰਬੜਦਾਰ ਨੇ ਬੁਝਾਰਤ ਪਾਤੀ, ਕਹਿੰਦਾ ਦੀਵਾ ਵਗੇ ਅਗਮ ਕਾ ਬਿਨ ਬੱਤੀ ਬਿਨ ਤੇਲ। ਭਾਈ ਰਾਜਾ ਸੋਚੀ ਪੈ ਗਿਆ। ਕਹਿੰਦੇ ਦੇਖ ਗੱਲ ਸੁਣ ਲੈ, ਪੰਡਤਾਂ ਕੋਲ ਨਹੀਂ ਜਾਣ ਦੇਣਾ, ਇੱਥੇ ਬੈਠ ਕੇ ਕੁਰਸੀ ਤੇ ਦੱਸ। ਹੁਣ ਰਾਜੇ ਦਾ ਇੱਥੇ ਤੱਕ ਕਿੱਥੇ ਦਿਮਾਗ, ਜਿਹੜੀ ਚੀਜ਼ ਉਹਨਾਂ ਨੇ ਬੜੀ ਡੂੰਘੀ ਬੋਲੀ। ਕਿਉਂ ਐ ਦੇਖ ਖੋਜਲੀ ਗਿਆ। ਕਹਿੰਦਾ ਇੱਕ ਦਿਨ ਹੋਰ ਦੇ ਦਿਓ। ਕਹਿੰਦੇ ਤੂੰ ਤਾਂ ਫਿਰ ਬਾਹਮਣਾਂ ਨੂੰ ਪੁੱਛ ਲਏਗਾ, ਦੇਣ ਨਹੀਂ ਦਿੰਦੇ। ਆਹ ਦਿਨ ਆਈਆਂ।
ਤੂੰ ਤਾਂ ਤੇਰੇ ਕੋਲ ਤਾਂ ਵਿਦਵਾਨ ਪੰਡਤ ਨੇ, ਉਹਨਾਂ ਨੂੰ ਕੋਈ ਸੱਦ ਕੇ ਪੁੱਛ ਲਏਗਾ ਵੀ ਇਹ ਕੀ ਚੀਜ਼ ਹੈ। ਨਾ ਅਸੀਂ ਕਿੱਧਰੇ ਜਾਈਏ, ਨਾ ਤੈਂ ਜਾਣਾ, ਆਥਣ ਤੱਕ ਸਾਨੂੰ ਦੱਸ ਦੇ ਇਹ, ਤੇ ਨਹੀਂ ਫਿਰ ਬਾਦਸ਼ਾਹ ਜਿਹੜੀ ਤਲਵਾਰ ਲੋਕਾਂ 'ਤੇ ਉੱਠਦੀ ਹੈ ਤੇਰੇ 'ਤੇ ਉੱਠੂਗੀ। ਰਾਜੇ ਨੇ ਕਿਹਾ ਵੀ ਬੜੇ ਫਸ ਗਿਆ ਪਤਾ, ਬੜੇ ਕਸੂਤੇ ਅੜ ਗਏ, ਵੀ ਇਹ ਖਬਰਾਂ ਕੀ ਪਰਸਨ ਹੈ ਇਹ। ਉਹ ਕਹਿੰਦੇ ਪਰਸਨ ਹੈਗਾ, ਨਾਲੇ ਤੈਨੂੰ ਅਸੀਂ ਬਾਅਦ 'ਚ ਕੱਢ ਕੇ ਦੱਸ ਦਿਆਂਗੇ ਪਰਸਨ ਵੀ, ਪਰ ਤੂੰ ਦੱਸ। ਭਾਈ ਸੋਚੀ ਗਿਆ ਰਾਜਾ, ਕਹਿੰਦਾ ਵੀ ਹੁਣ ਇਹ ਜੱਟ ਸੜਦੇ ਨਹੀਂ ਮਾਰੇ ਬਹਿਣਾ, ਮਾਰਨਗੇ। ਤੇ ਰਾਜਾ ਕਹਿਣ ਲੱਗਿਆ ਵੀ ਮੈਨੂੰ, ਮੇਰੀ ਰਾਣੀ ਨੂੰ, ਮੇਰੇ ਪਰਿਵਾਰ ਨੂੰ, ਉਹ ਕਹਿੰਦੇ ਇੱਥੇ ਸੱਦ ਕੇ ਮਿਲ ਸਕਦਾ, ਘਰੇ ਨਹੀਂ ਜਾ, ਅਸੀਂ ਮਹਿਲਾਂ 'ਚ ਨਹੀਂ ਜਾਣ ਦਿੰਦੇ। ਉਹ ਕਹਿੰਦੇ ਇੱਥੇ ਸੱਦ ਲਓ। ਚੱਲ ਜੀ, ਉਹ ਉਹਨਾਂ ਨੇ ਸੱਦੇ, ਉਹ ਕਿੱਥੋਂ ਆਵੇ ਜਿਹੜੀ ਇਹ ਚੀਜ਼ ਸੀਗੀ, ਬਹੁਤ ਡੂੰਘੀ ਸੀ। ਤੇ ਉਹ ਆਖਰ ਨੂੰ ਜਦੋਂ ਉਹ ਕਹਿਣ ਲੱਗਿਆ ਵੀ ਚੰਗਾ, ਤੇ ਵੀ ਮੈਂ ਮੈਥੋਂ ਨਹੀਂ ਹੁਣ ਬੁੱਝੀ ਜਾਂਦੇ, ਹੱਥ ਖੜ੍ਹੇ ਕਰ ਗਿਆ। ਉਹ ਕਹਿੰਦੇ ਅਗਮ ਦਾ ਦੀਵਾ, ਇੱਕ ਆਪਣੇ ਇਨਸਾਨ ਦੇ ਅੰਦਰ ਇੱਕ ਜੋਤ ਜਗਦੀ ਹੈ, ਜਿਹਨੂੰ ਗੁਰਬਾਣੀ ਨੇ ਬਾਣੀ 'ਚ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਜੋਤ ਜੋਤ ਮੇ ਜਾਤਾ ਅਗਲ ਕਲਾ ਭਰਪੂਰ ਰਿਹਾ। ਵੀ ਇੱਕ ਅੰਦਰ ਹਰ ਇੱਕ ਇਨਸਾਨ ਦੇ ਬੱਚੇ ਤੋਂ ਲਾ ਕੇ ਬੁੜੇ ਤੱਕ ਜੋਤ ਜਗਦੀ ਅੰਦਰ, ਉਹਨੂੰ ਅਗਮ ਦਾ ਦੀਵਾ ਕਿਹਾ ਉਹਨਾਂ ਨੇ। ਵੀ ਬਿਨਾਂ ਬੱਤੀ ਬਿਨਾਂ ਤੇਲ, ਨਾ ਤਾਂ ਉਹਨੂੰ ਕੋਈ ਤੇਲ ਪਾਉਂਦਾ, ਨਾ ਉਹ 'ਚ ਕੋਈ ਬੱਤੀ ਹੈ, ਅਗਮ ਦਾ ਹੈ, ਉਹਦਾ ਉਹਦੀ ਬੁਝਦਾ ਜਦੋਂ ਚੱਕ ਲੋ ਚੱਕ ਲੋ ਹੋ ਜਾਂਦੀ ਹੈ। ਰਾਜਾ ਕਹਿੰਦਾ ਵੀ ਠੀਕ ਹੈ। ਉਹ ਕਹਿੰਦੇ ਹੁਣ ਹੋ ਜਾ ਤਲਵਾਰ ਦੇ ਮੂਹਰੇ, ਤੈਂ ਬਹੁਤ ਲੋਕਾਂ ਦੇ ਪੁੱਤ ਮਾਰੇ ਨੇ। ਤੇ ਉਹ ਕਹਿੰਦਾ ਕੋਈ ਮੈਨੂੰ ਛੂਟ ਕਰ ਦਿਓ। ਕਹਿੰਦੇ ਨਾ ਨਾ, ਤੈਂ ਬਹੁਤ ਮਾਰਤੇ ਅੱਗੇ, ਤੇਰੇ ਤੈਨੂੰ ਇਹ ਸਵਾਰੇ ਨਹੀਂ ਇਹ ਕੰਮ ਕਰਨਾ। ਉਹ ਭਾਈ ਰਾਜੇ ਨੂੰ ਉਹਨਾਂ ਨੇ ਕਤਲ ਕਰਤਾ ਤੇ ਉਹਦੀ ਉਹਦੇ ਥਾਂ ਉਹਦੇ ਪੁੱਤ ਨੂੰ ਰਾਜਗੱਦੀ ਦਿੱਤੀ ਵੀ ਇਹ ਤਾਂ ਐਡਾ ਜ਼ਾਲਮ ਬੰਦਾ, ਐਵੇਂ ਫੜ ਕੇ ਬੰਦਿਆਂ ਨੂੰ ਮਾਰੀ ਜਾਂਦਾ ਤੇ ਰਾਤ ਦੀ ਸੁਪਨਾ ਕਿਸੇ ਨੂੰ ਕੀ ਪਤਾ ਵੀ ਰਾਤ ਦਾ ਸੁਪਨਾ ਕਿਹਾ ਜਿਹਾ। ਚੱਲ।